ਲਓ ਵੀ, ਅਜਨਾਲੇ ਦੇ ਕੋਲ ਪਿੰਡ ਆ ਇਹ ਕੋਈ, ਉੱਥੇ ਆ ਆਪਾਂ। ਤੇ ਮਾਹੌਲ ਇੱਥੇ ਦਾ ਇਦਾਂ ਹੈ ਕਿ ਆਹ ਦੇਖੋ, ਘਰ ਡੁੱਬੇ ਪਏ ਨੇ, ਆਹ ਮੋਟਰ ਹੈ ਪੂਰੀ ਡੁੱਬੀ ਪਈ ਆ। ਤੇ ਅੱਗੇ ਪਿੰਡ ਹੈ, ਪਿੰਡ ਪੂਰਾ ਡੁੱਬਿਆ ਪਿਆ ਹੈ। ਤੇ ਕੋਸ਼ਿਸ਼ ਕਰ ਰਹੇ ਹਾਂ, ਜਿੰਨੀ ਕੁ ਹੋ ਰਹੀ ਆ ਅਸੀਂ ਕਰ ਰਹੇ ਹਾਂ। ਬਾਕੀ ਬਾਬਾ ਸੁੱਖ ਰੱਖੇ, ਵਾਹਿਗੁਰੂ ਮਿਹਰ ਕਰੇ, ਪਰਮਾਤਮਾ ਸਾਰਿਆਂ ਦੇ ਘਰ 'ਚ ਦੁਬਾਰਾ ਖੁਸ਼ੀਆਂ ਆਉਣ, ਪਾਣੀ ਥੱਲੇ ਜਾਵੇ। ਤੇ ਬਾਅਦ ਵਿੱਚ ਜ਼ਿਆਦਾ ਲੋੜ ਪਊਗੀ ਤੁਹਾਡੀ ਸਾਰਿਆਂ ਦੀ, ਤੁਹਾਡੇ ਸਾਰਿਆਂ ਦੇ ਸਾਥ ਦੀ। ਹੁਣ ਤਾਂ ਸਾਰਾ ਕੁਝ ਕਰੀ ਜਾਂਦੇ ਆ, ਦੇਈ ਜਾਂਦੇ ਆ। ਹੁਣ ਵੀ ਦੋ ਟਰੱਕ ਅਸੀਂ ਆਹ ਬਾਹਰ ਖੜ੍ਹੇ ਕਰੇ ਨੇ, ਸਾਰਾ ਪਿੰਡ ਦੇ ਰਾਸ਼ਨ ਦਿੱਤਾ। ਤੇ ਬਟ ਸਾਨੂੰ ਤੇ ਬਾਕੀ ਸਾਰਿਆਂ ਨੂੰ ਲੋੜ ਤੁਹਾਡੀ ਪਊਗੀ ਬਾਅਦ ਵਿੱਚ, ਜਦੋਂ ਇਹ ਪਾਣੀ ਥੱਲੇ ਚਲਾ ਗਿਆ, ਟਰੈਕਟਰਾਂ ਦੀ, ਤੇਲ ਦੀ, ਤਾਂ ਜੋ ਆਪਦੀਆਂ ਜ਼ਮੀਨਾਂ ਅਸੀਂ ਦੁਬਾਰਾ ਸੈੱਟ ਕਰਕੇ ਉਹਨਾਂ ਤੇ ਕਣਕ ਬੀਜ ਸਕੀਏ। ਸੋ ਕਣਕ ਬੀਜਣੀ ਆ, ਉਸ ਤੋਂ ਪਹਿਲਾਂ ਪਹਿਲਾਂ ਸਾਰੀਆਂ ਜ਼ਮੀਨਾਂ ਸੈੱਟ ਕਰਨੀਆਂ ਨੇ, ਬਾਅਦ ਵਿੱਚ ਬਹੁਤ ਲੋੜ ਪਊਗੀ। ਰਾਸ਼ਨ ਬਹੁਤ ਹੈ ਜੀ ਇੱਥੇ, ਸਾਰਾ ਕੁਝ ਰੱਬ ਦਾ ਦਿੱਤਾ ਬਹੁਤ ਵਧੀਆ। ਸਾਰੇ ਪੰਜਾਬ ਨੇ ਸਪੋਰਟ ਕਰੀ ਆ, ਪੰਜਾਬੀਆਂ ਨੇ, ਸਾਰਿਆਂ ਦਾ ਧੰਨਵਾਦ।